ਦੀਆਂ ਹਾਲੇ ਵੀ ਕੋ ਸਾਡੀ ਮੀਟਿੰਗ ਲੰਮੀ ਚੱਲ ਰਹੀ ਆ ਤੁਹਾਨੂੰ ਲੰਮਾ ਸਮਾਂ ਵੇਟ ਕਰਨਾ ਪਿਆ ਵਾ ਠੀਕ ਆ ਜੀ ਅ ਤੁਸੀਂ ਫਿਰ ਵੀ ਸਾਡੇ ਸਹਿਯੋਗ ਸਾਥ ਦੇ ਰਹੇ ਹੋ ਧੰਨਵਾਦ ਤੁਹਾਡਾ ਦੇਖੋ ਅੱਜ ਜਿਹੜੀ ਕਮ ਦੀ ਮੀਟਿੰਗ ਸੀਗੀ ਉਹਦਾ ਜਿਹੜੇ ਅਜੰਡੇ ਵਿੱਚ ਕੁਝ ਅੰਦਰ ਦੀਆਂ ਗੱਲਾਂ ਹੁੰਦੀਆਂ ਵਾ ਚਲੋ ਆਪਾਂ ਬਾਹਰ ਵਾਲੀਆਂ ਕੀ ਕਰਨ ਅੰਦਰ ਵਾਲੀਆਂ ਦੀ ਕਰਦੇ ਹੁੰਦੇ ਪਰ ਮੁੱਖ ਸਾਡਾ ਬਹੁਤ ਸਾਰੀਆਂ ਅਜੰਡਿਆਂ ਦੇ ਵਿੱਚੋਂ ਇੱਕ ਸੀਗਾ ਵੀ ਜੋ ਕੁਝ ਭਗਵੰਤ ਮਾਨ ਸਰਕਾਰ ਨੇ ਮੋਦੀ ਨਾਲ ਰਲ ਕੇ ਸ਼ੰਭੂ ਅਤੇ ਖਨੌਰੀ ਤੇ ਪੰਜਾਬ ਪੁਲਿਸ ਨੂੰ ਤਾਕਤਾਂ ਦੇ ਕੇ ਜਿਵੇਂ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਤੇ ਹਕੂਕਾਂ ਨੂੰ ਆਪਣੇ ਪੈਰਾਂ ਤਲੇ ਕੁਚਲਿਆ ਵਾ ਔਰ ਜਿੰਨਾ ਵੀ ਉੱਥੇ ਨੁਕਸਾਨ ਕੀਤਾ ਵਾ ਉਹ ਮੁੱਖ ਝੰਡੇ ਵਜੋਂ ਰਹਾ ਇਹਦੋਂ ਕਹਾ ਜਿਹੜੀਆਂ ਸਾਡੀਆਂ ਮੋਰਚੇ ਦੀਆਂ 12 ਮੰਗਾਂ ਨੇ ਉਹ ਤੇ ਇਹਦੋਂ ਕਹਾ ਪੰਜਾਬ ਦੀਆਂ ਮੰਗਾਂ ਵੀ ਹੈਗੀਆਂ ਬਹੁਤ ਸਾਰੀਆਂ ਉਹਨਾਂ ਬਾਰੇ ਕੀ ਫੈਸਲਾ ਕਰਨਾ ਇਹ ਚਰਚਾ ਦਾ ਵਿਸ਼ਾ ਵੀ ਰਿਹਾ ਜੋ ਕੁਝ ਲਾਡੀ ਟਾਊਨਸ ਨੇ ਕੀਤਾ ਉਹ ਵੀ ਸਾਡਾ ਚਰਚਾ ਦਾ ਵਿਸ਼ਾ ਰਹਾ ਅੱਗੇ ਏਕਤਾ ਜਿਹੜੀ ਆ ਏਕਤਾ ਕਿਵੇਂ ਕੀਤੀ ਜਾਵੇ ਏਕਤਾ ਦੀ ਗੱਲ ਕਿਵੇਂ ਮਜ਼ਬੂਤ ਕੀਤੀ ਜਾਵੇ ਇਹ ਵੀ ਸਾਡਾ ਚਰਚਾ ਰਹੀ ਆ ਔਰ ਇਹ ਤੋਂ ਘਾਹ ਗਾਂ ਪਿੰਡਾਂ ਦੇ ਵਿੱਚ ਜਾ ਕੇ ਜਿੰਨਾ ਕੁਝ ਕੀਤਾ ਪੰਜਾਬ ਸਰਕਾਰ ਨੇ ਉਹਨਾਂ ਨੂੰ ਸਵਾਲ ਜਵਾਬ ਕਿਸ ਕਿਸਮ ਦੇ ਕੀਤੇ ਜਾਣ ਇਹ ਵੀ ਸਾਡਾ ਐਜੰਡਾ ਰਿਹਾ ਇਕੱਲੇ-ਇਕੱਲੇ ਤੇ ਬੋਲਾਂਗੇ ਅੱਜ ਜਿਹੜੇ ਤੁਹਾਨੂੰ ਦੱਸਣ ਤੱਕ ਜਿਹੜੇ ਅਸੀਂ ਆਪਣੇ ਫੈਸਲੇ ਕਰ ਸਕੇ ਹਾਂ ਇੱਕ ਤਾਂ ਜਿਹੜਾ 11 ਮਈ ਨੂੰ ਠੀਕ ਹੈ ਜੀ ਉਹਦਾ ਲਾਡੀ ਟੌਂਕਸ ਦੇ ਅੱਗੇ ਅਪ੍ਰੈਲ ਅਪ੍ਰੈਲ 11 ਅਪ੍ਰੈਲ ਨੂੰ ਲਾਡੀ ਟੌਂਸ ਦੇ ਘਰ ਅੱਗੇ ਜਿਹੜਾ ਮੋਰਚਾ ਲਾਉਣਾ ਸੀਗਾ ਉਹ ਹੁਣ ਕੈਂਪੋਂ ਵੱਲੋਂ ਲਾਇਆ ਜਾਊਗਾ ਉਹਦੇ ਵਿੱਚ ਵੱਡੇ ਵੱਧ ਤੋਂ ਵੱਧ ਲੋਕਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਕਿਸਾਨ ਮਜ਼ਦੂਰ ਸਾਰੇ ਪਹੁੰਚਣ ਪਰ ਸਰਕਾਰ ਦੀ ਜਿਹੜੀ ਬਦ ਨੀਤੀ ਇਹ ਤੋਂ ਪਤਾ ਲੱਗਦੀ ਆ ਵੀ ਲਾਡੀ ਢੋਂਸ ਉਹਨੇ ਆਪ ਦੇ ਸਮਰਥਕਾਂ ਨਾਲ ਮੀਟਿੰਗ ਕਰਕੇ ਜੇ ਇਹ ਮੁਲਕ ਵਿੱਚ ਲੋਕਤੰਤਰ ਆ ਜਾਵੇ ਪੰਜਾਬ ਵਿੱਚ ਲੋਕਤੰਤਰ ਆ ਅਮਨ ਅਰੋੜਾ ਜੀ ਕਹਿੰਦਾ ਵੀ ਸਾਡੇ ਘਰਾਂ ਘਾੜੀ ਧਰਨੇ ਲਾ ਲੋ ਕਹਿੰਦਾ ਅਸੀਂ ਤੁਹਾਡੇ ਸਾਹਮਣੇ ਹੁਣ ਹੁਣ ਤੁਮ ਘਾ ਰਹੇ ਆ ਵੀ ਪੈਰਲਲ ਅਸੀਂ ਜਿਹੜੇ ਆਪਣੇ ਸਮਰਥਕ ਆ ਆਮ ਆਦਮੀ ਪਾਰਟੀ ਦੇ ਤੁਹਾਡੇ ਬਰਾਬਰ ਖੜੇ ਕਰਾਂਗੇ ਨਾਰੇ ਲਵਾਵਾਂਗੇ ਤੁਹਾਡੇ ਖਲੋ ਤੋਂ ਪੰਜਾਬ ਸਰਕਾਰ ਨੂੰ ਡੀਜੀਪੀ ਨੂੰ ਨੋਟਿਸ ਲੈਣਾ ਚਾਹੀਦਾ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਆਂ ਕਿ ਪੰਜਾਬ ਸਰਕਾਰ ਜਾਣ ਬੁੱਝ ਕੇ ਉੱਥੇ ਟਕਰਾ ਪੈਦਾ ਕਰੂਗੀ ਜੇ ਟਕਰਾ ਪੈਦਾ ਕਰਦੀ ਆ ਤੇ ਜ਼ਿੰਮੇਵਾਰੀ ਉਹਨਾਂ ਦੀ ਹੋਊਗੀ ਅਸੀਂ ਜੇ ਚੁਣਿਆ ਹੋਇਆ ਐਮਐਲਏ ਆ ਸਾਡਾ ਹੱਕ ਆ ਸੀ ਉਹਦੇ ਬਾਰ ਮੂਰੇ ਜਾ ਕੇ ਆਪਦੀ ਗੱਲ ਰੱਖ ਸਕੀਏ ਜੇ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਸਖੋ ਅੱਗੇ ਆ ਕੇ ਆਪਣੀ ਗੱਲ ਮੰਨੇ ਜੋ ਕੁਝ ਹੋਇਆ ਪਿਛਲੇ ਜਿਹੜਾ 31 ਨੂੰ ਅਸੀਂ ਉਹਦੇ ਬਾਰ ਮੂਰੇ ਧਰਨਾ ਲਾਉਣ ਗਏ ਸੀ ਜਿਹੜੀ ਕੋਈ ਟੱਕਾਮੁਕੀ ਹੋਈ ਆ ਇੱਕ ਤਾਂ ਉਹ ਫੈਸਲਾ ਅਸੀਂ ਕੀਤਾ ਹੈਗਾ ਇੱਕ ਏਕਤਾ ਵਾਸਤੇ ਕੇਐਮਐਮ ਦੀਆਂ ਪਹਿਲਾਂੋਂ ਵੀ ਕੋਸ਼ਿਸ਼ਾਂ ਰਹੀਆਂ ਪਹਿਲੇ ਦਿਨ ਤੋਂ ਅਸੀਂ ਐਸਕੇਮ ਨੂੰ ਦੋ ਚਿੱਠੀਆਂ ਬਾਅਦ 'ਚ ਵੀ ਲਿਖੀਆਂ ਪਹਿਲਾਂ ਵੀ ਲਿਖੀਆਂ ਸੀਗੀਆਂ ਔਰ ਅਸੀਂ ਚਾਹੁੰਦੇ ਆ ਵੀ ਸਾਰੇ ਜਿਹੜਾ ਸਾਰੇ ਦੇਸ਼ ਦੇ ਕਿਸਾਨ ਮਜ਼ਦੂਰ ਪੰਜਾਬ ਦੇ ਲੋਕ ਸਾਰੇ ਚਾਹੁੰਦੇ ਆ ਵੀ ਏਕਤਾ ਹੋਵੇ ਔਰ ਏਕਤਾ ਨਾਲ ਗਾਹਾਂ ਮੋਰਚਾ ਲੜਿਆ ਜਾ ਸਕੇ ਔਰ ਉਹੀ ਲੋਕਾਂ ਦੀਆਂ ਭਾਵਨਾਵਾਂ ਦੀ ਅਸੀਂ ਕਦਰ ਕਰਦੇ ਆਂ ਔਰ ਅਸੀਂ ਏਕਤਾ ਵਾਸਤੇ ਆਉਣ ਵਾਲੇ ਸਮੇਂ ਵਿੱਚ ਪਰਸਕ ਯਤਨ ਕਰਾਂਗੇ ਵੀ ਸਮੁੱਚੀ ਏਕਤਾ ਹੋਵੇ ਔਰ ਜੇ ਕੇਂਦਰ ਨਾਲ ਸੰਘਰਸ਼ਿਆ ਚਾਹੇ ਪੰਜਾਬ ਸਰਕਾਰ ਨਾਲ ਸੰਘਰਸ਼ਿਆ ਉਹ ਜਿਹੜਾ ਵਾ ਉਹ ਸਿਰੇ ਲੱਗੇ ਦੂਸਰਾ ਜਿਵੇਂ ਭਗਵੰਤ ਮਾਨ ਦੀ ਸਰਕਾਰ ਨੇ ਜ਼ਬਰਟਾਇਆ ਵਾ ਸਾਡੇ ਫੋਰਮ ਨੂੰ ਲੱਗਦਾ ਵੀ ਸਭ ਤੋਂ ਪਹਿਲਾਂ ਹੁਣ ਇਹਦੇ ਨਾਲ ਨਿਬੜਨਾ ਚਾਹੀਦਾ ਕਿਉਂਕਿ ਇਹਨੇ ਚੱਲਦੇ ਅੰਦੋਲਨ ਵਿੱਚ ਕਿਉਂਕਿ ਮੋਰਚਾ ਇਹਦੇ ਖਿਲਾਫ ਨਹੀਂ ਸੀ ਇਹਨੇ ਲਾਤੜਾਈ ਆ ਔਰ ਇਹ ਸਭ ਤੋਂ ਵੱਡਾ ਦੁਸ਼ਮਣੀ ਕਮਾਈ ਆ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨਾਲ ਔਰ ਇਹਦੇ ਨਾਲ ਸਾਡੀ ਸਮਝ ਬਣ ਰਹੀ ਪਈ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨਾਲ ਵੱਡੀ ਏਕਤਾ ਉਸਾਰ ਕੇ ਇਹਦੇ ਖਿਲਾਫ ਜਣਾਵਾਂ ਅੰਦੋਲਨ ਅਸਾਰਿਆ ਜਾਵੇ ਬਾਕੀ ਸਵਾਲਾਂ ਜਵਾਬਾਂ ਦੀ ਗੱਲ ਹੋਈ ਆ ਤੁਹਾਡੇ ਨਾਲ ਆਪਣਾ ਲੰਗੋਵਾਲ ਸਾਫ ਕਰ ਲੈਣਗੇ ਜੀ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਅੱਜ ਦੀ ਇਹ ਮੀਟਿੰਗ ਦੇ ਵਿੱਚ ਜਿੱਥੇ ਬਹੁਤ ਸਾਰੇ ਅਹਿਮ ਫੈਸਲੇ ਆ ਜਿਹੜੇ ਉਹ ਕੀਤੇ ਗਏ ਐ ਖਾਸ ਕਰਕੇ ਪੰਜਾਬ ਦੀ ਸਰਕਾਰ ਨੇ ਜਿਹੜੇ ਚੱਲ ਰਹੇ ਅੰਦੋਲਨ ਨੂੰ ਜਿਹੜਾ ਕੇਂਦਰ ਸਰਕਾਰ ਦੀਆਂ ਮੰਗਾਂ ਦੀ ਪ੍ਰਾਪਤੀ ਦੇ ਖਾਤੇ ਸ਼ੁਰੂ ਕੀਤਾ ਗਿਆ ਸੀ ਉਹਨੂੰ ਕੇਂਦਰ ਸਰਕਾਰ ਨਾਲ ਮਿਲ ਕੇ ਕੁਚਲਣ ਦੇ ਯਤਨ ਕੀਤੇ ਹੈਗੇ ਐ ਤੇ ਅੱਜ ਦੀ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਨੂੰ ਹਰ ਪਿੰਡ ਦੇ ਵਿੱਚ ਜਿੱਥੇ ਵੀ ਇਹਨਾਂ ਦਾ ਕੋਈ ਐਮਐਲਏ ਮੰਤਰੀ ਚਾਹੇ ਮੁੱਖ ਮੰਤਰੀ ਹੋਣ ਉਹ ਜਾਣਗੇ ਤਾਂ ਸਾਡੇ ਪੰਜਾਬ ਦੇ ਕਿਸਾਨ ਉਹਨਾਂ ਤੋਂ ਹਰ ਪਿੰਡ ਦੇ ਅੰਦਰ ਸਵਾਲ ਜ਼ਰੂਰ ਪੁੱਛਣ ਇਹ ਮੋਰਚੇ ਨੇ ਕੇਐਮਐਮ ਨੇ ਫੈਸਲਾ ਕੀਤਾ ਹੈਗਾ ਸਾਰੀਆਂ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆਂ ਵੀ ਇਹ ਪੁੱਛਣਾ ਚਾਹੀਦਾ ਕਿਉਂਕਿ ਪੰਜਾਬ ਦੀ ਸਰਕਾਰ ਕਿਸੇ ਸਮੇਂ ਇਹਨਾਂ ਦੇ ਐਮਐਲਏ ਐਮਪੀ ਇਹ ਕਹਿੰਦੇ ਰਹੇ ਆ ਵੀ ਐਮਐਸਪੀ ਖਰੀਦ ਦੀ ਗਾਰੰਟੀ ਦੀ ਲੋੜ ਹੈ ਸਾਡੀ ਸਰਕਾਰ ਬਣਾਓ ਬੀਪੀ ਵੀ ਕਹਿੰਦੀ ਰਹੀ ਹੈ ਵੀ ਚੁਟਕੀਆਂ ਨਾਲ ਐਮਐਸਪੀ ਕਿਸਾਨਾਂ ਨੂੰ ਦੇਵਾਂਗੇ 23 ਤੇ 23 ਫਸਲਾਂ ਦੇ ਉੱਤੇ ਤੇ ਅੱਜ ਜਦੋਂ ਕਿਸਾਨ ਇਹਨਾਂ ਐਮਐਸਪੀ ਖਰੀਦ ਦੀ ਗਰੰਟੀ ਦੇ ਉੱਤੇ ਲੜ ਰਹੇ ਸੀ ਤਾਂ ਉਹਨਾਂ ਦੇ ਲੱਗੇ ਮੋਰਚਿਆਂ ਨੂੰ ਬਣਾਏ ਘਰਾਂ ਨੂੰ ਤੈਸ ਨੈਸ਼ ਕਰਕੇ ਤੇ ਅੱਜ ਪਿੰਡਾਂ ਦੇ ਵਿੱਚ ਜਦੋਂ ਜਾਣਗੇ ਤਾਂ ਇਹ ਪੁੱਛਿਆ ਜਾਊਗਾ ਸਭ ਤੋਂ ਪਹਿਲਾ ਸਵਾਲ ਕਿ ਭਾਈ ਭਗਵੰਤ ਮਾਨ ਦੀ ਸਰਕਾਰ ਇਹ ਸਪਸ਼ਟ ਕਰੇ ਇਹਨਾਂ ਦੇ ਐਮਐਲਏ ਐਮਪੀ ਸਪਸ਼ਟ ਕਰਨ ਵੀ ਕਿਸਾਨਾਂ ਦਾ ਕਸੂਰ ਕੀ ਸੀ ਉਹਨਾਂ ਦੀਆਂ ਮੰਗਾਂ ਕੇਂਦਰ ਨਾਲ ਸੰਬੰਧਤ ਸੀ ਤੇ ਤੁਸੀਂ ਉਹਨਾਂ ਦੇ ਮੋਰਚੇ ਨੂੰ ਕਿਉਂ ਤੈਸ ਨੈਸ ਕੀਤਾ ਕਿਉਂ ਮੋਰਚੇ ਦੇ ਵਿੱਚ ਲੋਕਾਂ ਦੇ ਉੱਤੇ ਜ਼ਬਰ ਟਾਇਆ ਇਹ ਸਵਾਲ ਪੁੱਛਿਆ ਜਾਣਾ ਹੈਗਾ ਕੀ ਭਗਵੰਤ ਮਾਨ ਦੀ ਸਰਕਾਰ ਐਮਐਸਪੀ ਖਰੀਦ ਦੀ ਗਰੰਟੀ ਦੇ ਕਾਨੂੰਨ ਦੇ ਹੱਕ ਚ ਹੈ ਜਾਂ ਵਿਰੋਧ ਚ ਦੂਜਾ ਸਵਾਲ ਇਹ ਕਿ ਤਸੱਦਦ ਕਰਕੇ ਜ਼ਬਰ ਕਰਕੇ ਜ਼ੁਲਮ ਕਰਕੇ ਬਹਿਰਾਮਕੇ ਜੀ ਜੋ ਸਾਡੇ ਬਲਵੰਤ ਸਿੰਘ ਬਹਿਰਾਮਕੇ ਜੀ ਮੋਰਚੇ ਦੇ ਪ੍ਰਮੁੱਖ ਲੀਡਰ ਨੇ ਉਹਨਾਂ ਨੂੰ ਕੁੱਟਣ ਵਾਲੇ ਹਰਪ੍ਰੀਤ ਸਿੰਘ ਨਾਮ ਦੇ ਐਸਐਚਓ ਤੇ ਪਰਚਾ ਹਲੇ ਤੱਕ ਦਰਜ ਕਿਉਂ ਨਹੀਂ ਹੋਇਆ ਜਿਹੜੀ ਤੁਸੀਂ ਕਹਿੰਦੇ ਸੀ ਕਿ ਪਿੰਡਾਂ 'ਚੋਂ ਚੱਲੂਗੀ ਸਰਕਾਰ ਅੱਜ ਉਹੀ ਸਰਕਾਰ ਜਿਹੜੀ ਕਹਿੰਦੇ ਉਹ ਪਿੰਡਾਂ 'ਚ ਚੱਲੂਗੀ ਤਾਂ ਪਿੰਡਾਂ ਦੇ ਲੋਕਾਂ ਦੇ ਸਵਾਲ ਲੈਣ ਦੀ ਬਜਾਏ ਵੱਡੀ ਗਿਣਤੀ ਫੋਰਸਾਂ ਨੂੰ ਭੇਜ ਕੇ ਜਿਹੜੇ ਸਵਾਲ ਕਰਨ ਆਉਣਗੇ ਕਿਸਾਨ ਜਾਂ ਇਹਦੂ ਪਹਿਲਾਂ ਗਏ ਐ ਜੇ ਉਹਨਾਂ ਦੀਆਂ ਗ੍ਰਿਫਤਾਰੀਆਂ ਸ਼ੁਰੂ ਕਰੂਗੀ ਜਾਂ ਉਹਨਾਂ ਦਾ ਹੋਰ ਤਰੀਕੇ ਦੇ ਨਾਲ ਨੁਕਸਾਨ ਕਰੂਗੀ ਤਾਂ ਉਹਨੂੰ ਹਰ ਪਿੰਡ ਦੇ ਅੰਦਰ ਫਿਰ ਤਕੜੇ ਵਿਰੋਧ ਨਾਲ ਝੰਡੇ ਵੀ ਦਿਖਾਏ ਜਾਣਗੇ ਯਾਨੀ ਪੰਜਾਬ ਸਰਕਾਰ ਤੋਂ ਇਹ ਪੁੱਛਿਆ ਜਾਣਾ ਵੀ ਜਿਹੜਾ ਕਰੋੜਾਂ ਦਾ ਸਾਡਾ ਨੁਕਸਾਨ ਕੀਤਾ ਹੈ ਉਦੀ ਪ੍ਰਭਾਈ ਕਰੋ ਨਹੀਂ ਉਨਾਚਰ ਪੰਜਾਬ ਦੇ ਪਿੰਡਾਂ ਦੇ ਅੰਦਰ ਪੰਜਾਬ ਦੀਆਂ ਸੱਥਾਂ ਦੇ ਅੰਦਰ ਇਸ ਤਰ੍ਹਾਂ ਸਰਕਾਰ ਨੂੰ ਆਪ ਦਾ ਪ੍ਰਚਾਰ ਕਰਨ ਲਈ ਖੁੱਲੇ ਆਮ ਆਉਣ ਤੋਂ ਸਵਾਲਾਂ ਦਾ ਜਵਾਬ ਦੇਣਾ ਪਵੇਗਾ ਅਸੀਂ ਜਿੰਨੇ ਵੀ ਉਹਨਾਂ ਦੀਆਂ ਪਾਰਟੀਆਂ ਨਾਲ ਸੰਬੰਧਤ ਬੰਦੇ ਐ ਉਹਨਾਂ ਨੂੰ ਸਾਰਿਆਂ ਨੂੰ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਜੇ ਖੜਕੜ ਕਲਾ ਦੇ ਵਿੱਚ ਜਾ ਕੇ ਇਹ ਸੌ ਚੁੱਕ ਸਮਾਗਮ ਦੇ ਵਿੱਚ ਫੈਸਲਾ ਕੀਤਾ ਕਿ ਅਸੀਂ ਲੋਕਾਂ ਨੂੰ ਇਨਸਾਫ ਦੇਵਾਂਗੇ ਦਾ ਇਸ ਗੱਲ ਦੇ ਉੱਤੇ ਅੱਜ ਜਵਾਬ ਦਿਓ ਵੀ ਗੁਰਲਾਲ ਸਿੰਘ ਘਨੌਰ ਜਿਨ੍ਹਾਂ ਦੇ ਘਰੋਂ ਟਰਾਲੀਆਂ ਉਹਨਾਂ ਦੇ ਮੇੜਲੇ ਪੰਚਾਂ ਸਰਪੰਚਾਂ ਦੇ ਘਰੋਂ ਟਰਾਲੀਆਂ ਫੜੀਆਂ ਗਈਆਂ ਨੇ ਉਹਨਾਂ ਤੇ ਪਰਚਾ ਕਿਉਂ ਨਹੀਂ ਕੀਤਾ ਤੇ ਕਿਉਂ ਉਹਨਾਂ ਨੂੰ ਜਿਹੜਾ ਅਹੁਦੇਦਾਰੀ ਮੈਂਬਰਸ਼ਿਪ ਐਮਐਲਏ ਪੱਤੋਂ ਖਾਰਜ ਕਿਉਂ ਨਹੀਂ ਕੀਤਾ ਮਤਲਬ ਇਹ ਸਵਾਲ ਹਰ ਪਿੰਡ ਹਰ ਗਲੀ ਦੇ ਵਿੱਚ ਕਰਾਂਗੇ ਸਾਡਾ ਹੱਕ ਹੈ ਸੋ ਇੱਕ ਗੱਲ ਹੋਰ ਜਿਹੜੀ ਕਰਨ ਵਾਲੀ ਹੈ ਕਿ ਪੰਜਾਬ ਸਰਕਾਰ ਇਹ ਸਪਸ਼ਟ ਕਰੇ ਕਿ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਦੇ ਨਾਲ ਜੋ ਵਾਅਦੇ ਕੀਤੇ ਉਹ ਪੂਰੇ ਕਿਉਂ ਨਹੀਂ ਕੀਤੇ ਜਾ ਰਹੇ ਭਾਵੇਂ ਉਹ ਮੂੰਗੀ ਦਾ ਮਸਲਾ ਸੀ ਮੱਕੀ ਦਾ ਐਮਐਸਪੀ ਦੇਣ ਦਾ ਮਸਲਾ ਸੀ ਦੂਜਾ ਸੀ ਉਹ ਸਾਰੇ ਵਾਅਦੇ ਪੂਰੇ ਕਰੇ ਜੇ ਪੰਜਾਬ ਦੇ ਲੋਕਾਂ ਦੇ ਨਾਲ ਪੰਜਾਬ ਦੀ ਸਰਕਾਰ ਨੇ ਖੜਨਾ ਹੈਗਾ ਨਹੀਂ ਹਰ ਪਿੰਡ ਦੇ ਅੰਦਰ ਹਰ ਗਲੀ ਮੋੜ ਦੇ ਅੰਦਰ ਅਸੀਂ ਉਦਾ ਸਖਤ ਐਕਸ਼ਨ ਲੈ ਕੇ ਨੋਟਿਸ ਲਵਾਵਾਂਗੇ ਤੇ ਉਹਨਾਂ ਦੇ ਨਾਲ ਜੁੜੇ ਇਨਸਾਫ ਪਸੰਦ ਲੋਕਾਂ ਨੂੰ ਇਹ ਕਹਾਂਗੇ ਕਿ ਤੁਹਾਡੀ ਸਰਕਾਰ ਇਸ ਪਿੰਡ ਦੇ ਵਿੱਚ ਤਾਂ ਹੀ ਆ ਸਕਦੀ ਹੈ ਜੇ ਸਾਡੇ ਸਵਾਲਾਂ ਦੇ ਜਵਾਬ ਦੇਵੇ ਲੰਬੇ ਸਮੇਂ ਤੋਂ ਵੇਟ ਕੀਤੀ ਆ ਸਾਡੇ ਜਿਹੜਾ ਸ਼ੰਭੂ ਮੋਰਚਾ ਲੱਗਿਆ ਸੀ ਜਾਂ ਖਨੋਰੀ ਮੋਰਚਾ ਲੱਗਿਆ ਸੀ ਸਾਡੇ ਪਿੰਡਾਂ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਜਿਹੜਾ ਸਾਡਾ ਸਮਾਨ ਬਣਾਇਆ ਸੀ ਉਹ ਸਰਕਾਰ ਨੇ ਕਿਸ ਤਰ੍ਹਾਂ ਕਰਕੇ ਤੋੜ-ਪੋੜ ਕੀਤੀ ਉਹਦੀ ਉਹਦੀ ਲੁੱਟ ਕਰਾਈ ਆ ਉਦੋਂ ਤੋਂ ਦੇ ਐਮਐਲਏ ਨੇ ਤੇ ਪੁਲਿਸ ਨੇ ਖੁਦ ਕੋਲ ਖੜ ਕੇ ਲੁੱਟ ਕਰਾਈ ਆ ਜਿਹਦੇ ਵਿੱਚ ਲਗਭਗ ਚੰਬੂ ਮੋਰਚੇ ਦੀਆਂ ਦੋ ਦਰਜਨ ਟਰਾਲੀਆਂ ਜਿਹੜੀਆਂ ਔਰ ਸਾਡੀਆਂ ਟਰਾਲੀਆਂ ਦੇ ਵਿੱਚ ਲੱਗੀਆਂ ਐਲਸੀਡੀਆਂ ਏਸੀ ਜਾਂ ਹੋਰ ਸਾਡਾ ਜਿਹੜਾ ਕੀਮਤੀ ਸਮਾਨ ਸੀ ਉੱਤੇ ਰਹਿਣ ਦੇ ਯੋਗ ਮੰਜੇ ਬਿਸਤਰੇ ਜੋ ਕੁਝ ਸੀਗਾ ਉਹ ਸਾਰਾ ਸਾਡਾ ਉੱਥੋਂ ਲੁੱਟ ਕਰਾਈ ਗਈ ਆ ਅਸੀਂ ਸਰਕਾਰ ਨੂੰ ਇਸ ਨਿਸ਼ਾਨੇ ਤੇ ਲੈਣੇ ਆ ਕਿ ਜਿਹੜਾ ਇਹ ਕਿਸਾਨਾਂ ਦਾ ਬਣਾਇਆ ਗਿਆ ਸਮਾਨ ਕਿਉਂ ਨਹੀਂ ਸਾਨੂੰ ਵਾਰ ਨਹੀਂ ਦਿੱਤੀ ਕਿਉਂ ਨਹੀਂ ਸਾਨੂੰ ਦੱਸਿਆ ਗਿਆ ਤੇਰਨਾ ਤੇ ਸਾਡਾ ਰੌਲਾ ਹੀ ਕੋਈ ਨਹੀਂ ਸੀਗਾ ਸਾਡਾ ਤੇ ਰੌਲਾ ਜਿਹੜਾ ਸੀਗਾ ਸੈਂਟਰ ਸਰਕਾਰ ਨਾਲ ਸੀਗਾ ਤੇ ਤੂੰ ਹੁਣ ਜਿਹੜੀ ਲਾਤੜਾਈ ਆ ਇਹਦਾ ਖਮਿਆਜਾ ਤੇ ਤੈਨੂੰ ਭੁਗਤਣਾ ਪਊਗਾ ਆ ਕਮੇਟੀ ਦਾ ਜਿਹੜਾ ਪੂਰਾ ਸਮਾਨ ਦੇ ਲਈ ਇੱਕ ਛੇ ਮੈਂਬਰੀ ਇਹ ਕਮੇਟੀ ਬਣਾਈ ਆ ਜਿਹਦੇ ਵਿੱਚ ਗੁਰਮਤ ਸਿੰਘ ਮਾਂਗਟ ਜਰਨੈਲ ਸਿੰਘ ਕਾਲੇਕੇ ਦਲਵੰਗ ਸਿੰਘ ਹਰੀਗੜ ਰਜਿੰਦਰ ਸਿੰਘ ਮਸਾਨੀਆਂ ਬਲਵੰਤ ਸਿੰਘ ਬਹਿਰਾਮ ਕੇ ਸਤਨਾਮ ਸਿੰਘ ਸਾਨੀ ਇੱਕ ਕਮੇਟੀ ਜਿਹੜੀ ਉਸ ਪੂਰੀ ਜੀ ਜਾਂਚ ਕਰੂਗੀ ਜਾਂਚ ਕਰਕੇ ਜਿਹੜਾ ਸਮਾਨ ਦਾ ਪੂਰਾ ਵੇਰਵਾ ਜਿਹੜਾ ਇਨ ਬਿਨ ਤੁਹਾਨੂੰ ਦੇਊਗੀ ਤੁਹਾਡੇ ਲਈ ਦੇਾਂਗੇ ਜਿਹੜੀ ਸਾਡੇ ਸਮਾਨ ਦੀ ਪਰਪਾਈ ਕੀਤੀ ਜਾਊਗੀ ਅਨਿਕ ਕਰਦੇ ਤੁਹਾਡੇ ਸਵਾਲਾਂ ਜਵਾਬ ਇੱਕ ਮਿੰਟ ਜਿਹੜਾ ਆਜਾ ਪੁਖਾ ਕੀਤਾ ਆਜਾ ਜਿਹੜੇ ਇੱਕ ਬਹੁਤ ਭਾਵੇਂ ਕੋਈ ਹਥਿਆਰ ਲੈ ਕੇ ਲੜ ਰਿਹਾ ਹੋਵੇ ਉਹਦੇ ਨਾਲ ਵੀ ਇਸ ਤਰ੍ਹਾਂ ਦਾ ਵਰਤਾਓ ਆ ਜਿਹੜਾ ਨਹੀਂ ਕੀਤਾ ਜਾਂਦਾ ਇੱਕ ਪ੍ਰੋਟੋਕੋਲ ਰਹਿੰਦਾ ਲੜਨ ਵਾਲੇ ਲੋਕਾਂ ਦੇ ਸਰਕਾਰ ਦੇ ਦਰਮਿਆਨ ਉਹ ਪ੍ਰੋਟੋਕੋਲ ਇਹਨਾਂ ਨੇ ਤੋੜਿਆ ਇਸ ਦਿਨ ਅਸੀਂ ਸਰਕਾਰ ਨਾਲ ਗੱਲਬਾਤ ਕਰਕੇ ਸੈਂਟਰ ਵਾਲੀ ਨਾਲ ਨਿਕਲ ਰਹੇ ਹਾਂ ਔਰ ਅਗਲੀ ਮੀਟਿੰਗ ਲੈ ਕੇ ਨਿਕਲ ਰਹੇ ਆ ਇਹ ਨਹੀਂ ਵੀ ਉੱਥੇ ਕੋਈ ਗੱਲਬਾਤ ਟੁੱਟ ਗਈ ਸੀ ਇਹ ਵੀ ਨਹੀਂ ਹੋਇਆ ਤਾਂ ਉਸ ਦਿਨ ਸਾਰਾ ਨੂੰ ਗ੍ਰਿਫਤਾਰ ਕਰਨਾ ਤੇ ਮੋਰਚੇ ਦੇ ਉੱਤੇ ਭਾਰੀ ਲੁੱਟਮਾਰ ਤੇ ਤਵਾਹੀ ਮਚਾਈ ਆ ਸੋ ਉਹਦੇ ਜਿਹੜਾ ਜਵਾਬ ਆ ਉਹ ਅਸੀਂ ਪਿੰਡਾਂ ਦੇ ਵਿੱਚ ਦੱਸਤਾ ਕਿ ਅਸੀਂ ਪਿੰਡਾਂ ਦੇ ਵਿੱਚ ਉਹਨਾਂ ਨੂੰ ਦੇਣਾ ਬਾਡੀ ਦਾ ਸੀਜ਼ਨ ਖਤਮ ਹੋਣ ਤੇ ਇਸ ਵਿਰੋਧ ਨੂੰ ਹੋਰ ਜ਼ਿਆਦਾ ਤਿੱਖਾ ਕੀਤਾ ਜਾਣਾ ਅਗਲੀ ਗੱਲ ਸਾਡੀ ਜਿਹੜੀ ਏਕਤਾ ਨੂੰ ਲੈ ਕੇ ਆ ਤੀਜਾ ਜਿਹੜਾ ਸਾਡਾ ਐਸਕੇਐਮਾ ਫੋਰਮ ਹੈ ਉਹਨਾਂ ਤੇ ਵੀ ਇਹਨਾਂ ਨੇ ਪਹਿਲਾਂ ਜਬਰ ਉਹਨਾਂ ਤੋਂ ਸ਼ੁਰੂ ਕੀਤਾ ਉਹਨਾਂ ਤੇ ਜਬਰ ਟਾਹਿਆ ਤੇ ਹੁਣ ਪਿਛਲੇ ਦਿਨਾਂ ਦੇ ਵਿੱਚ ਚੌਕੇ ਛੋਟਾ ਜਿਹਾ ਇੱਕ ਮਸਲਾ ਜਿਹੜਾ 3 ਮਹੀਨਿਆਂ ਤੋਂ ਜਿਹੜੀ ਸਰਕਾਰ ਆ ਜਾਣ ਪੁੱਛ ਕੇ ਲਟਕਾ ਰਹੀ ਐ ਔਰ ਅਗਰਾਹਾ ਜਥੇਬੰਦੀ ਦੇ ਉੱਤੇ ਭਾਰੀ ਲਾਠੀ ਚਾਰਜ ਕੀਤਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਉਹਨਾਂ ਦੀ ਮਹਿਲਾ ਆਗੂ ਆ ਉਹਦੇ ਨਾਲ ਖਿੱਚ ਤੋ ਕੀਤੀ ਆ ਔਰ ਗਲਤ ਸ਼ਬਦ ਬੋਲੇ ਗਏ ਨੇ ਉਹਨਾਂ ਨੂੰ ਇੱਕ ਬੀਬੀ ਹੈ ਜੀ ਤੋਂ ਆਪਦੇ ਆਪ ਉਹਨਾਂ ਦੀ ਗੱਡੀ 'ਚ ਵੀ ਨਹੀਂ ਚੜਾਇਆ ਜਾਂਦਾ ਉਤਰਿਆ ਵੀ ਨਹੀਂ ਜਾਂਦਾ ਉਹਨੂੰ ਵੀ ਜੇੜੀ ਸੁੱਟਿਆ ਅਸੀਂ ਕੇਐਮਐਮ ਵੱਲੋਂ ਸਰਕਾਰ ਦੇ ਇਸ ਜਾਵਰ ਜਿਹੜਾ ਕਦਮ ਹੈ ਇਹਦੀ ਨਖੇਦੀ ਕਰਦੇ ਆਂ ਔਰ ਜਿਹੜੀ ਇਹ ਲੜ ਰਹੀ ਜਥੇਬੰਦੀ ਹੈ ਜਿਹਨੂੰ ਜ਼ਬਰਦਸਤ ਸ਼ਕਾਰ ਬਣਾਇਆ ਜਾ ਰਿਹਾ ਉਹਦੀ ਹਮਾਇਤ ਕਰਦੇ ਆਂ ਕੱਲ ਵੀ ਅਸੀਂ ਸਾਰੀਆਂ ਥਾਵਾਂ ਤੇ ਉਹਨਾਂ ਦੀ ਹਮਾਇਤ ਕੀਤੀ ਹੈ ਅੱਗੇ ਤੋਂ ਵੀ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆਂ ਕਿ ਇਹ ਛੋਟੇ ਛੋਟੇ ਮਸਲਿਆਂ ਨੂੰ ਜਾਣ ਬੁੱਝ ਕੇ ਉਹਨਾਂ ਨੇ ਅਲਝਾਇਆ ਤੇ ਹਰ ਥਾਂ ਦੇ ਉੱਤੇ ਆਪਣੇ ਜਿਹੜੇ ਬੰਦੇ ਨੇ ਉਹ ਜਿਥੇ ਬੰਦੀਆਂ ਦੇ ਗਲ ਫੁਆ ਰਹੇ ਨੇ ਸੋ ਇਹੀ ਲਾਡੀ ਢੋਸ ਵਾਲੇ ਮਾਫਲੇ ਦੇ ਵਿੱਚ ਵੀ ਕਰਨਾ ਚਾਹੁੰਦੇ ਆ ਤਾਂ ਇਹ ਜਿਹੜਾ ਉਹਨਾਂ ਨੂੰ ਸੌਦਾ ਮਹਿੰਗਾ ਪੈਣਾ ਕਿਉਂਕਿ ਜਨਤਾ ਦੇ ਵਿੱਚ ਇਹਨਾਂ ਚੀਜ਼ਾਂ ਦੇ ਉਹਨਾਂ ਨੂੰ ਜਵਾਬ ਦੇਣੇ ਪੈਣੇ ਆ ਬਲਰਾਮ ਬਹਿਰਾਮ ਕੇ ਸਾਥ ਸਾਰੇ ਹੀ ਪੱਤਰਕਾਰ ਭਾਈਚਾਰੇ ਨੂੰ ਸਤਿ ਸ੍ਰੀ ਅਕਾਲ ਦੇਖੋ 19 ਮਾਰਚ ਨੂੰ ਜੋ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੀ ਮਨਿਪੁਕ ਦੇ ਨਾਲ ਕਿਸਾਨ ਆਗੂਆਂ ਨੂੰ ਅਰੈਸਟ ਕਰਕੇ ਤੇ ਪੂਰੇ ਮੋਰਚਿਆਂ ਦੀ ਪਿੱਠ ਨੂੰ ਛੁਰਾ ਮਾਰਿਆ ਉਹ ਇਸੇ ਲੜੀ ਦੇ ਤਹਿਤ ਜਦੋਂ 19 ਤਰੀਕ ਨੂੰ ਔਰ 19 20 ਦੀ ਰਾਤ ਨੂੰ ਪੂਰਾ ਬਿਲਡੋਜ਼ਰ ਤੇ ਪੀਲਾ ਪੰਜਾ ਇਸ ਭਗਵੰਤ ਮਾਨ ਦੀ ਸਰਕਾਰ ਦਾ ਮੋਰਚਿਆਂ 'ਤੇ ਚੱਲ ਰਿਹਾ ਸੀਗਾ ਤਾਂ 20 ਤਰੀਕ ਨੂੰ ਸਵੇਰੇ ਵਾਜਵੇ ਟਾਬੇ ਦੇ ਚੜ੍ਹਦੇ ਪਾਸੇ ਅਸੀਂ ਆਪਣੀਆਂ ਟਰਾਲੀਆਂ ਕੋਲ ਪ੍ਰਸ਼ਾਦਾ ਛਕ ਕੇ ਬੈਠੇ ਹੋਏ ਸੀ ਤੇ ਸ਼ੰਭੂ ਥਾਣੇ ਦੇ ਐਸ ਐਚਓ ਇਨਸਪੈਕਟਰ ਹਰਪ੍ਰੀਤ ਸਿੰਘ ਘਾਟੋ ਘਾਟ 20 ਤੋਂ 25 ਮੁਲਾਜ਼ਮ ਆਪਣੇ ਨਾਲ ਲੈ ਕੇ ਮੇਰੇ ਤੇ ਮੇਰੇ ਸਾਥੀਆਂ ਦੇ ਉੱਪਰ ਅਣਵਾਹ लाठीचार्ज ਕਰਕੇ ਔਰ ਮੇਰੇ ਤੇ ਭਾਰੀ ਤਸ਼ੱਦਦ ਕੀਤਾ ਗਿਆ ਅੱਜ ਦਾ ਕਿਸਾਨ ਮਜ਼ਦੂਰ ਮੋਰਚਾ ਮੀਟਿੰਗ ਦੌਰਾਨ ਮੰਗ ਕਰਦਾ ਕਿ ਹਰਪ੍ਰੀਤ ਸਿੰਘ ਐਸਚਓ ਨੂੰ ਉਸ ਦੀ ਨੌਕਰੀ ਤੋਂ ਬਰਖਾਸਤ ਕੀਤਾ ਜਾਵੇ ਔਰ ਸਾਨੂੰ ਪੂਰੇ ਦਾ ਪੂਰਾ ਇਨਸਾਫ ਦਿੱਤਾ ਜਾਵੇ ਜਿਵੇਂ ਪਹਿਲਾਂ ਮੇਰੇ ਤੋਂ ਦੱਸ ਕੇ ਹਟੇ ਨੇ ਕਿ ਦੋ ਦਰਜਨ ਦੇ ਕਰੀਬ ਟਰਾਲੀਆਂ ਜਿਹੜੀਆਂ ਨੇ ਉਹ ਅਜੇ ਤੱਕ ਵੀ ਸ਼ੰਭੂ ਮੋੜੇ ਤੋਂ ਗਾਇਬ ਨਹੀਂ ਬੜੀਆਂ ਜਿੰਦੇ ਵਿੱਚ ਤਿੰਨ ਗੱਡੀਆਂ ਭੰਨੀਆਂ ਹੋਈਆਂ ਨੇ ਟਰੱਕ ਭੰਨਿਆ ਹੋਇਆ ਜੇਕਰ ਉਹਦੀ ਦੀ ਪਰਪਾਈ ਦੀ ਗੱਲ ਕਰੀਏ ਜੀ ਉਹਦੇ ਉੱਤੇ ਸਾਡੇ ਦਲਬਾਖ ਸਿੰਘ ਜੀ ਹੋਰਾਂ ਨੇ ਇੱਕ ਕਮੇਟੀ ਦਾ ਜਿਹੜਾ ਮੋਰਚੇ ਵੱਲੋਂ ਬਚਤ ਕੀਤਾ ਗਿਆ ਉਹ ਕਮੇਟੀ ਜਿਹੜੀ ਹੈ ਉਹ ਸਾਰਾ ਕੁਝ ਇਹਦੇ ਉੱਪਰ ਸਿਹੜਾ ਲੇਖਾ ਜੋਖਾ ਕਰੇਗੀ ਉਹਦੇ ਮੁਤਾਬਕ ਅਗਲੀ ਕਾਰਵਾਈ ਜਿਹੜੀ ਕੀਤੀ ਜਾਵੇਗੀ ਜੇਕਰ ਮੈਨੂੰ ਇਸ ਗੱਲ ਤੇ ਇਨਸਾਫ ਨਹੀਂ ਮਿਲਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਅਗਲੀ ਸਾਡੀ ਮੀਟਿੰਗ ਹੋਵੇਗੀ ਉਹਨਾਂ ਦੇ ਵਿੱਚ ਤੈਅ ਕਰਕੇ ਇੱਕ ਸ਼ੰਭੂ ਥਾਣੇ ਦੇ ਬੂਹੇ ਅੱਗੇ ਬੜਾ ਵੱਡਾ ਇਕੱਠ ਕਰਕੇ ਉਥੋਂ ਦੇ ਸਾਨੂੰ ਜਿਹੜੀ ਇਨਸਾਫ ਦੀ ਮੰਗ ਕੀਤੀ ਜਾਵੇਗੀ ਜੇਕਰ ਇਨਸਾਫ ਨਾ ਦਿੱਤਾ ਗਿਆ ਤਾਂ ਬਹੁਤ-ਬਹੁਤ ਧੰਨਵਾਦ ਹਾਂਜੀ ਅਗਲੀ ਮੀਟਿੰਗ ਬਾਅਦ ਚ ਦੱਸ ਦਾਂਗੇ ਅਗਲੇ ਆਉਣ ਵਾਲੇ 16 ਨੂੰ ਕਮਮ ਆਪਣੀ ਮੀਟਿੰਗ ਕਰੂਗਾ ਜਿਹੜੀਆਂ ਕੁ ਅੱਜ ਗੱਲਾਂ ਰਹਿ ਗਈਆਂ ਉਹ ਪੂਰੀਆਂ ਕਰਾਂਗੇ ਹਾਂ ਕੋਈ ਸਵਾਲ ਹੋਵੇ ਆਪਾਂ ਨੂੰ ਧੰਨਵਾਦ ਤੁਹਾਡਾ ਮੁਲਾਕਾਤ ਹੋਈਆ ਸਰਕਾਰ ਦੇ ਮੰਤਰੀ ਨਾ ਕੋਈ ਸਰਕਾਰ ਦੇ ਮੰਤਰੀ ਨਾਲ ਸਾਡੀ ਗੱਲਬਾਤ ਨਹੀਂ ਹੋਈ